ਅੰਮ੍ਰਿਤਸਰ, ਗਰੀਬ ਦੀ ਡਿੱਗੀ ਛੱਤ ਤੇ ਕਿਸੇ ਨਾ ਲਿੱਤੀ ਸਾਰ ਅਤੇ ਸਰਕਾਰਾਂ ਕਰਦੀਆਂ ਵੱਡੇ ਦਾਅਵੇ ਪਰ ਸਭ ਖਾਲੀ ਲਿਫਾਫੇ। ਇਸ ਪੀੜਿਤ ਪਰਿਵਾਰ ਦੀ ਡਿੱਗੀ ਛੱਤ, ਛੋਟੇ ਜਿਹੇ ਬੱਚੇ ਦੀ ਗਈ ਜਾਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਹੋਇਆ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ। ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਹਾਂ ਜੀ। ਡੀਸੀ ਸਾਹਿਬ ਰਾਹੀਂ ਇੱਕ ਮਾਨਯੋਗ ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਮਾਨ ਜੀ, ਉਹਨਾਂ ਨੂੰ ਇੱਕ ਮੰਗ ਪੱਤਰ ਭੇਜਿਆ ਵਾ। ਗੁਰਫਤਿਹ ਸਿੰਘ ਸੀਗਾ ਖੈਰਾਬਾਦ ਤੋਂ, ਜਿਹੜਾ ਮਿਤੀ ਇੱਕ ਅੱਠ ਦੋ ਹਜ਼ਾਰ ਚੌਵੀ ਨੂੰ ਜਿਹੜਾ ਮੀਂਹ ਆਇਆ ਵਾ, ਬਾਲਿਆਂ ਵਾਲੀ ਛੱਤ ਸੀਗੀ ਉਹਨਾਂ ਦੀ ਵਿਚਾਰਿਆਂ ਦੀ, ਡਿੱਗ ਕੇ ਜਿਹੜੀ ਮੌਤ ਹੋ ਚੁੱਕੀ ਆ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਤਰੀਕ ਨੂੰ ਜਿੱਥੇ ਉਹਦੀ ਡੈਥ ਹੁੰਦੀ ਹੈ ਔਰ ਪੰਜ ਤਰੀਕ ਨੂੰ ਉਹਦਾ ਜਿਹੜਾ ਬਰਥਡੇ ਸੀਗਾ, ਔਰ ਉਸ ਨੂੰ ਆਪਣਾ ਜਿਹੜਾ ਪੰਜਵਾਂ ਜਿਹੜਾ ਬਰਥਡੇ ਦੇਖਣਾ ਵੀ ਨਸੀਬ ਨਹੀਂ ਹੋਇਆ। ਔਰ ਸਾਰੀ ਤੇ ਸਾਰੀ ਜਿਹੜੀ ਨਲਾਇਕੀ ਆ ਉਹ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਆ, ਕਿਉਂਕਿ ਗਰੀਬ ਪਰਿਵਾਰ ਆ। ਤੁਸੀਂ ਦੇਖੋ ਕਿ ਦਿਹਾੜੀਦਾਰ ਉਹਦਾ ਫਾਦਰ ਹੈਗਾ, ਰਾਤ ਨੂੰ ਸੁੱਤੇ ਵੇਲੇ ਜਿਹੜੇ ਇਹ ਗਰੀਬ ਪਰਿਵਾਰ ਦੇ ਲੋਕ ਆ, ਜਿਹੜੇ ਸਾਡੇ ਸਮਾਜ ਦੇ, ਐਸੀ ਸਮਾਜ ਦੇ ਲੋਕ ਆ, ਜਿਸ ਵੇਲੇ ਰਾਤੀ ਸੌਂਦੇ ਆ ਤੇ ਛਿਪਕਲੀਆਂ ਬਿੱਛੂ ਉੱਪਰ ਡਿੱਗਦੇ ਆ ਕੇ। ਔਰ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਕਿ ਕੱਚੇ ਮਕਾਨ ਜਿਹੜੇ ਪੱਕੇ ਛੱਤਾਂ ਕਰਨ ਵਾਸਤੇ ਜਿਹੜਾ ਫਾਰਮ ਭਰਿਆ ਜਾਂਦਾ ਵਾ, ਉਹਨਾਂ ਦੇ ਵਿੱਚ ਵੀ ਜਿਹੜਾ ਵਾ ਇੱਕ ਬਹੁਤ ਜ਼ਿਆਦਾ ਠੱਗੀ ਮਾਰੀ ਜਾਂਦੀ ਆ। ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਲੈ ਕੇ ਗਰੀਬ ਪਰਿਵਾਰ ਦੇ ਲੋਕਾਂ ਕੋਲ ਫਾਰਮ ਤਾਂ ਭਰਵਾ ਲਿੱਤੇ ਜਾਂਦੇ ਆ, ਪਰ ਉਹ ਨੇਪਰੇ ਨਹੀਂ ਚੜ੍ਹਦੇ। ਔਰ ਦੂਸਰਾ ਇੱਕ ਹੋਰ ਜਿਹੜਾ ਮੇਜਰ ਕਾਰਨ ਆ, ਪਾਰਟੀਬਾਜ਼ੀ ਕਰਕੇ ਜਿਹੜੇ ਇਹ ਲੋਕ ਜਿਹੜੇ ਆ ਇਹ ਫਿਰ ਸੁਵਿਧਾਵਾਂ ਤੋਂ ਵਾਂਝੇ ਰਹਿ ਜਾਂਦੇ ਆ। ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਿ ਨਲਾਇਕੀ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਆ, ਕਿਤੇ ਪਾਰਟੀਬਾਜ਼ੀ, ਕਿਸੇ ਕਿਤੇ ਅਫਸਰਸ਼ਾਹੀ ਅਤੇ ਕਿਤੇ ਠੱਗਬਾਜ਼ੀ, ਇਹ ਸਾਰੀਆਂ ਜਿਹੜੀਆਂ ਖਮਿਆਜਾ ਜਿਹੜਾ ਵਾ ਇੱਕ ਆਮ ਇਨਸਾਨ ਨੂੰ ਭੁਗਤਣਾ ਪੈ ਰਿਹਾ ਵਾ। ਔਰ ਅਸੀਂ ਅੱਜ ਡੀਸੀ ਸਾਹਿਬ ਰਾਹੀਂ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਕਿ ਮਾਨ ਸਾਹਿਬ, ਮੈਂ ਬੇਨਤੀ ਕਰਨਾ ਚਾਹਾਂਗਾ ਕਿ ਵੀ ਥੋੜ੍ਹੀਆਂ ਫਲੈਕਸਾਂ ਘੱਟ ਲਵਾ ਲਓ, ਕਿਉਂਕਿ ਇਹ ਗਰੀਬ ਪਰਿਵਾਰ ਆ ਵਾ, ਇਹਨਾਂ ਦਾ ਵੀ ਕੁਛ ਸੋਚੋ। ਔਰ ਤੁਸੀਂ ਦੇਖੋ ਕਿ ਵੀ ਉਹਨਾਂ ਦਾ ਇੱਕ ਇਕਲੌਤਾ ਚਿਰਾਗ ਸੀਗਾ ਜਿਹੜਾ ਗੁਰਫਤਿਹ ਸਿੰਘ, ਉਹ ਵਿਚਾਰਾ ਅੱਜ ਇਸ ਦੁਨੀਆ 'ਚ ਨਹੀਂ ਰਿਹਾ, ਉਹਨਾਂ ਕੋਲ ਤਾਂ ਕੁਛ ਵੀ ਨਹੀਂ ਰਹਿ ਚੁੱਕਾ, ਹੈ ਨਾ। ਔਰ ਦੂਸਰਾ ਮੈਂ ਆਪਣੇ ਸਮਾਜ ਨੂੰ ਵੀ ਬੇਨਤੀ ਕਰਦਾ ਵਾਂ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਬਹੁਤ ਅਸੀਂ ਕਰ ਲਈ। ਅੱਜ ਕੋਈ ਵੀ ਕਿਸਾਨ ਜਥੇਬੰਦੀ ਜਾਂ ਕੋਈ ਵੀ ਕਿਸਾਨ ਆਗੂ ਜਿਹੜਾ ਵਾ ਅੱਜ ਇਸ ਗਰੀਬ ਮਜ਼ਦੂਰ ਦੇ ਨਾਲ ਖੜਿਆ ਵਾ ਆ ਕੇ? ਕਿਸੇ ਨੇ ਵੀ ਨਹੀਂ ਖੜਨਾ। ਸਿਰਫ ਤੇ ਸਿਰਫ ਜਿਹੜੀ ਆ ਵਾਲਮੀਕੀ ਸਮਾਜ ਦੀ ਜਥੇ ਜਥੇਬੰਦੀਆਂ ਔਰ ਮਜ਼੍ਹਬੀ ਸਿੱਖ ਸਮਾਜ ਦੀਆਂ ਜਥੇਬੰਦੀਆਂ ਵਾ ਜਿਹੜੀਆਂ ਅਪ ਸਾਡੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਵਾ। ਔਰ ਕਿਸੇ ਨੇ ਵੀ, ਕਿਸੇ ਵੀ ਕਿਸਾਨ ਜਥੇਬੰਦੀ ਜਾਂ ਕਿਸੇ ਵੀ ਕਿਸਾਨ ਆਗੂ ਨੇ ਅੱਜ ਇੱਕ ਗਰੀਬ ਮਜ਼ਦੂਰ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਲਾਇਆ ਔਰ ਨਾ ਹੀ ਇੱਕ ਮੁਆਵਜ਼ੇ ਦੀ ਮੰਗ ਕੀਤੀ ਆ। ਔਰ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਰਾਹੀਂ ਅ, ਭਗਵੰਤ ਮਾਨ ਜੀ ਨੂੰ ਮੈਮੋਰੰਡਮ ਭੇਜਿਆ ਵਾ ਕਿ ਇਸ ਪਰਿਵਾਰ ਦੀ ਜਿਹੜੀ ਆ ਮਾਲੀ ਸਹਾਇਤਾ ਕੀਤੀ ਜਾਵੇ, ਕਿਉਂਕਿ ਪੈਸੇ ਦੇ ਨਾਲ ਜਿਹੜਾ ਵਾ ਪਰ- ਕਿਸੇ ਦਾ ਜੀਅ ਤੇ ਨਹੀਂ ਵਾਪਸ ਆ ਜਾਣਾ, ਪਰ ਥੋੜ੍ਹੀ ਉਹਨਾਂ ਦੀ ਜਿਹੜੀ ਹੈਲਪ ਕੀਤੀ ਜਾਵੇ, ਕਿਉਂਕਿ ਅੱਜ ਤੋਂ ਮੇਰੇ ਖਿਆਲ ਦਸ ਤੋਂ ਬਾਰਾਂ ਦਿਨ ਹੋ ਚੁੱਕੇ ਆ, ਪਰਿਵਾਰ ਹਜੇ ਵੀ ਜਿਹੜਾ ਵਾ ਉਹ ਅ, ਅ, ਖੁੱਲ੍ਹੀ ਅਸਮਾਨ ਦੇ ਥੱਲੇ ਹੀ ਤਰਪਾਲ ਲਾ ਕੇ ਵਿਚਾਰਾ ਗੁ- ਗੁਜ਼ਰ ਬਸਰ ਕਰ ਰਿਹਾ ਵਾ। ਔਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਨਾ ਕੋਈ ਸਰਕਾਰ ਵੱਲੋਂ ਔਰ ਨਾ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਇਹਨਾਂ ਦੀ ਸੁੱਘ ਲਿੱਤੀ ਗਈ ਆ। ਔਰ ਅਸੀਂ ਬੇਨਤੀ ਕਰਦੇ ਹਾਂ, ਮਿਤੀ ਇੱਕੀ ਅੱਠ ਦੋ ਹਜ਼ਾਰ ਚੌਵੀ ਤੱਕ ਦਾ ਸਰਕਾਰ ਨੂੰ ਟਾਈਮ ਦਿੰਦੇ ਹਾਂ ਕਿ ਜੇਕਰ ਇਹ ਅ, ਪੀੜਤ ਪਰਿਵਾਰ ਨੂੰ ਅ, ਵੀਹ ਲੱਖ ਦਾ ਮੁਆਵਜ਼ਾ ਨਾ ਦਿੱਤਾ ਗਿਆ ਔਰ ਨਾ ਹੀ ਔਰ ਸੈਂਕੜੇ ਹੀ ਐਸੇ ਪਰਿਵਾਰ ਹੋਰ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ। ਔਰ ਅਸੀਂ ਨਹੀਂ ਚਾਹੁੰਦੇ ਕਿ ਇੱਕ ਗੁਰਫਤਿਹ ਹੋਰ ਜਿਹੜਾ ਵਾ ਇਹ ਅਫਸਰਸ਼ਾਹੀ ਜਾਂ ਭ੍ਰਿਸ਼ਟਾਚਾਰ ਦਾ ਜਿਹੜਾ ਇੱਕ ਅ, ਬਲੀਦਾਨ ਇੱਕ ਹੋਰ ਦੇਵੇ। ਸੋ ਇਸ ਕਰਕੇ ਅਸੀਂ ਅ, ਸੈਂਕੜੇ ਹੀ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕਚਹਿਰੀ ਚੌਂਕ ਦਾ ਜਿਹੜਾ ਮਿਤੀ ਇੱਕੀ ਅੱਠ ਨੂੰ ਜਿਹੜਾ ਜਾਮ ਕੀਤਾ ਜਾਵੇਗਾ, ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਗ- ਪੂਰੀਆਂ ਕਰਦੀ ਹੈ, ਕਿਉਂਕਿ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ, ਪਰ ਪੀੜਤ ਪਰਿਵਾਰ ਲਈ ਵੀਹ ਲੱਖ ਦਾ ਮੁਆਵਜ਼ਾ ਔਰ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ ਜਾਵੇ। ਔਰ ਜਿਹੜੇ ਸੈਂਕੜਾ ਹੀ ਇਹੋ ਜਿਹੇ ਹੋਰ ਪਰਿਵਾਰ ਨੇ ਜਿਹੜੇ ਬਾਲਿਆਂ ਵਾਲੀ ਛੱਤਾਂ ਜਿਹੜੀਆਂ ਜਿਨ੍ਹਾਂ ਦੀਆਂ ਬਣੀਆਂ ਵਾ, ਉਹ ਇਸ ਨਾ ਭੇਂਟ ਚੜ੍ਹ ਜਾਣ। ਤੋ ਇਸ ਕਰਕੇ ਅਸੀਂ ਸਰਕਾਰ ਕੋ ਔਰ ਪ੍ਰਸ਼ਾਸਨ ਕੋ ਅ, ਮੰਗ ਕਰਦੇ ਹਾਂ ਕਿ ਵੀ ਜਿਹੜੀ ਸਾਡੀਆਂ ਮੰਗਾਂ ਵਾ ਜਲਦ ਤੋਂ ਜਲਦ ਇਹਨਾਂ ਨੂੰ ਮੰਨਿਆ ਜਾਵੇ। ਜੇਕਰ ਨਹੀਂ ਮੰਗਦੇ ਤੇ ਇੱਕ ਵੱਡਾ ਸੰਘਰਸ਼ ਜਿਹੜਾ ਵਾ ਜਥੇਬੰਦੀ ਵੱਲੋਂ ਔਰ ਸਮੂਹ ਵਾਲਮੀਕੀ ਔਰ ਮਜ਼੍ਹਬੀ ਸਿੱਖ ਜਥੇਬੰਦੀਆਂ ਵੱਲੋਂ ਉਲੀਕਿਆ ਜਾਵੇਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ ਜੀ।
ਮੇਰਾ ਨਾਮ ਨੀਲਮ ਹੈ।
ਅੱਛਾ, ਕੀ ਗੱਲ ਹੋਈ ਸਾਰੀ ਦੱਸੋ।
ਇਹ ਮੇਰੇ ਛੱਤ ਦੇ ਥੱਲੇ ਆ ਗਿਆ ਸੀ ਤੇ ਛੱਤ ਦੇ ਥੱਲੇ ਆਉਣ ਦੇ ਨਾਲ ਇਹਦੀ- ਇਸ ਦੀ ਮੌਤ ਹੋ ਗਈ ਸੀ।
ਹਾਂਜੀ।
ਤੇ
ਕੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਸ- ਹੁਣ ਗੁਰਫਤਿਹ ਨੇ ਤੇ ਆਉਣਾ ਨਹੀਂ ਆ ਹੁਣ, ਤੇ ਹੁਣ ਇਸ ਗੱਲ ਦੀ ਬਹੁਤ ਦੁੱਖ ਹੋਣ ਡਿਆ ਸੀ ਤੇ ਹੁਣ ਸਾਡਾ ਘਰ ਬਾਰ ਬਣਾ ਦਿੱਤਾ ਜਾਵੇ ਬਸ।
ਜੀ ਪਤਾ ਨਹੀਂ ਲੱਗਿਆ, ਇੱਕਦਮ ਰਾਤ ਸੁੱਤੇ ਸੀ, ਦਿਨੇ ਸਾਢੇ ਅੱਠ ਨੌ ਵਜੇ ਛੱਤ ਡਿੱਗ ਗਈ, ਸਾਰੇ ਥੱਲੇ ਆ ਗਏ।
ਕਿਹੜੇ ਪਿੰਡ 'ਚ ਰਹਿਣ ਵਾਲੇ ਹੋ?
ਖੈਰਾਬਾਦ ਜੀ।
ਹਾਂਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਹੁਣ ਇਹੀ ਕਹਿੰਦੇ ਹਾਂ ਵੀ ਸਾਨੂੰ ਹੁਣ ਘਰ ਘੁਰ ਬਣਾ ਕੇ ਦਿੱਤਾ ਜਾਵੇ ਜੀ।
ਪ੍ਰਸ਼ਾਸਨ ਨਾਲ ਮੀਟਿੰਗ ਵੀ ਹੋਈ, ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ ਤੁਹਾਨੂੰ?
ਹਾਂਜੀ।
ਪ੍ਰਸ਼ਾਸਨ ਨਾਲ ਮੀਟਿੰਗ ਵੀ, ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ?
ਇਹਨਾਂ ਨੇ ਵੀ ਇਹਨਾਂ ਨੇ ਇਹੀ ਕਿਹਾ ਵਾ ਵੀ ਆਪਾਂ ਇੱਧਰ ਲੈ ਕੇ ਦਿੰਦੇ ਮੁਆਵਜ਼ਾ ਜਵਾ ਤੁਹਾਨੂੰ, ਜਿਹੜਾ ਵੀ ਮਿਲੇਗਾ ਕਿ ਨਹੀਂ ਸਰਕਾਰ ਕੋਲੋਂ।